ਆਹ ਦੇਖੋ, ਨੁਕਸਾਨ ਕਿਹਦਾ ਹੋ ਰਿਹਾ ਗਾ? ਨੁਕਸਾਨ ਹੋ ਰਿਹਾ ਗਾ ਆਮ ਜਨਤਾ ਦਾ। ਆਹ ਤੁਸੀਂ ਦੇਖੋ ਕਿੱਦਾਂ ਮਤਲਬ ਕਿ ਬੱਚੇ ਰੁਲ ਰਹੇ ਆ, ਕਿੱਦਾਂ ਮਤਲਬ ਕਿ ਨੁਕਸਾਨ ਹੋ ਰਿਹਾ ਆ, ਠੀਕ ਨਾ? ਇੰਨੇ ਗਰੀਬ ਲੋਕ ਵੀ ਆ ਜਿਨ੍ਹਾਂ ਕੋਲੇ ਆਪਦੇ ਘਰ ਬਾਰ ਵੀ ਮਸਾਂ ਬਣਾਏ ਸੀ ਅਤੇ ਉਹ ਵੀ ਵਿਚਾਰੇ ਛੱਡ ਕੇ ਦੇਖੋ ਕਿੱਦਾਂ ਭੱਜ ਰਹੇ ਆ। ਇਹ ਸਰਕਾਰਾਂ, ਪਾਕਿਸਤਾਨ ਜੋ ਹੈ, ਪਤਾ ਹੀ ਆ ਵੀ ਇਹਨਾਂ ਨੇ ਹਾਰਨਾ ਤਾਂ ਹੈਗਾ ਹੀ ਆ। ਕੁਝ ਸੁਧਾਰ ਹੋਣਾ ਚਾਹੀਦਾ ਗਾ, ਰੋਕ ਦੇਣਾ ਚਾਹੀਦਾ ਜੰਗ, ਕਿਉਂਕਿ ਇਹ ਸਰਕਾਰਾਂ ਦਾ ਕੁਛ ਨਹੀਂ ਜਾਣਾ ਗਾ। ਇਹ ਤਾਂ ਬੈਠੀਆਂ ਆਪਦਾ ਕੰਮਕਾਰ ਕਰੀ ਜਾਂਦੀਆਂ, ਚਲਾ ਰਹੀਆਂ, ਬਚਤ ਹੋ ਰਹੀ ਹੈ। ਅਤੇ ਨੁਕਸਾਨ ਦੇਖੋ ਆਹ ਬੱਚਿਆਂ ਦਾ, ਛੋਟੇ ਛੋਟਿਆਂ ਦਾ, ਕਿੰਨੇ ਘਰ ਤਬਾਹ ਹੋ ਗਏ, ਨੁਕਸਾਨ ਹੋਈ ਜਾਂਦਾ। ਕੁਛ ਸੋਚਣਾ ਚਾਹੀਦਾ ਗਾ ਬਹੁਤ ਕੁਝ ਹਜੇ ਵੀ ਜੇ ਸੋਚ ਲੈਣ, ਕਿਉਂਕਿ ਹਾਰਨਾ ਤਾਂ ਇਹਨਾਂ ਨੂੰ ਪੈਣਾ ਹੀ ਆ, ਜਿੱਤ ਨਹੀਂ ਸਕਦੇ ਗੇ। ਨਾ ਪਹਿਲਾਂ ਜਿੱਤੇ ਆ, ਨਾ ਜਿੱਤ ਸਕਦੇ ਆ, ਕਿਉਂਕਿ ਪਹਿਲੀ ਗੱਲ ਇਹਨਾਂ ਦਾ ਹਾਰਨ ਦਾ ਕਾਰਨ ਇਹੀ ਆ ਜੋ ਕਿ ਉੱਥੇ ਧਾਰਮਿਕ ਜਗ੍ਹਾ ਗੁਰੂ ਸਾਹਿਬ ਦੀਆਂ, ਉਹਨਾਂ ਦੀ ਬੇਅਦਬੀ ਹੋ ਰਹੀ ਆ। ਥੋੜ੍ਹੀਆਂ ਜਗ੍ਹਾ ਜਿਨ੍ਹਾਂ ਦੀ ਮਤਲਬ ਕਿ ਪਰਵਰਿਸ਼ ਕਰ ਰਹੇ ਆ, ਅਤੇ ਨਹੀਂ ਤਾਂ ਸਭ ਤੋਂ ਵੱਡਾ ਨੁਕਸਾਨ ਅਤੇ ਹਾਰਨ ਦਾ ਕਾਰਨ ਇਹੀ ਹੈ ਇਹਨਾਂ ਦਾ। ਇਸੇ ਕਰਕੇ ਮਿਲ ਵਰਤ ਕੇ ਰਹਿਣ ਤਾਂ ਸਹੀ ਆ, ਅਤੇ ਨਹੀਂ ਤਾਂ ਕਹਾਣੀ ਖਤਮ ਹੈ ਇਹਨਾਂ ਦੀ।